ਯਾਰ ਮੈਂ ਬਾਹਰੋਂ ਨਾਲ ਹੀ ਇਹਦੇ ਆਇਆ ਤੇ ਪਹਿਲਾਂ ਉੱਥੇ ਛੰਦੂ ਨਾਲ ਗੱਲਾਂ ਕਰਦੀ ਰਹੀ ਆ ਤੇ ਹੁਣ ਮੰਮੀ ਕੋ ਚਲੇ ਗਈ, ਨਾ ਪਾਣੀ ਦਾ ਫਿਕਰ ਨਾ ਕੋਈ ਧਾਣੀ ਦਾ ਫਿਕਰ। ਗੁਰਮੀਤ,
ਹਾਏ ਹਾਏ, ਤੁਸੀਂ ਕੀ ਹਾਕਾਂ ਜੀਆਂ ਦੇਈ ਜਾਂਦੇ? ਆ ਜਾਂਦੀ ਆ ਮੰਮੀ।
ਹੱਦ ਹੋ ਗਈ ਤੇਰੇ ਵਾਲੀ, ਤੇਰੇ ਨਾਲ ਹੀ ਮੈਂ ਆਇਆ, ਤੈਨੂੰ ਪਾਣੀ ਦਾ ਫਿਕਰ ਹੈਗਾ ਕਿ ਨਹੀਂ ਹੈਗਾ?
ਤੇ ਮੰਮੀ ਦੀ ਗੱਲ ਤੇ ਸੁਣ ਲੈਂਦੀ ਮੈਂ।
ਮੰਮੀ ਕਿਹੋ ਜਿਹੀ ਗੱਲ ਦੱਸਣ ਦਾ ਵੀ ਆ, ਉਹ ਮੰਮੀ ਨੇ ਮੈਨੂੰ ਕੋਇਆ ਤੱਕ ਵੀ ਨਹੀਂ, ਸਿੱਧੀ ਨਿਕਲ ਗਈ ਤੈਨੂੰ ਨਾਲ ਲੈ ਕੇ। ਬਹੁਤੀ ਇੰਪੋਰਟੈਂਟ ਗੱਲ ਹੀ ਕੋਈ ਨਹੀਂ ਜ਼ਿਆਦਾ।
ਤੇ ਮੰਮੀ ਦਾ ਦੱਸ ਸ਼ਰੀਕਾ ਤੁਹਾਡੇ ਨਾਲ ਕਿਹੋ ਜਿਹਾ ਤੁਸੀਂ ਗੱਲਾਂ ਕਰਦੇ ਹੁੰਦੇ ਆ?
ਨਹੀਂ, ਗੱਲ ਨਹੀਂ ਕਿਸੇ ਕਰਦਾ ਵੀ ਏਡਾ ਕਿਹੜਾ ਇੰਪੋਰਟੈਂਟ ਗੱਲ ਤੁਹਾਡੀ ਹੋ ਗਈ ਘਰ ਦੇ ਵਿੱਚ ਵੀ ਜਿਹੜੀ ਤੈਨੂੰ ਜ਼ਰੂਰੀ ਦੱਸਣਾ ਹੀ ਜ਼ਰੂਰੀ।
ਹੋ ਗਈ ਆ, ਜ਼ਰੂਰੀ ਹੋ ਗਈ ਆ। ਸੁੱਖ ਨੂੰ ਅੱਜ ਮਾਰ ਬਹੁਤ ਪਈ ਆ।
ਕਿਉਂ?
ਹਾਏ ਹਾਏ, ਤੁਸੀਂ ਤੇ ਇਸ ਤਰ੍ਹਾਂ ਚੌਂਕ ਗਏ ਜਿਵੇਂ ਨਾ ਪਤਾ ਨਹੀਂ ਤੁਹਾਡੇ ਹੀ ਪੈ ਗਈਆਂ ਹੁੰਦੀਆਂ ਵਾਂ।
ਤੇ ਘਰ ਚ ਲੜਾਈ ਹੋਵੇ ਤੇ ਚੰਗੀ ਗੱਲ ਵਾ?
ਲੈ ਦੱਸ, ਜਦੋਂ ਲੜਾਈ ਵਾਲੀਆਂ ਕਰਤੂਤਾਂ ਹੀ ਬੰਦੇ ਦੀਆਂ ਹੋਣ ਤੇ ਫਿਰ ਲੜਾਈ ਹੋਣੀ ਆ। ਜਦੋਂ ਆਪਾਂ ਗਏ ਸੀ ਬਾਜ਼ਾਰ, ਪਤਾ ਹੀ ਵੀ ਗਏ ਆ ਤੇ ਘਰ ਆਉਣਗੇ ਹੀ, ਉਹਨਾਂ ਨੇ ਬਾਜ਼ਾਰ ਉੱਥੇ ਹੀ ਨਹੀਂ ਰਹਿ ਪੈਣਾ।
ਹਾਂ।
ਉਹ ਜਾ ਕੇ ਤੇ ਗਲੀ 'ਚ ਨਾ ਪੁੱਛਿਆ ਨਾ ਗਿੱਛਿਆ, ਕੋਈ ਭਾਈ ਆਇਆ ਤੇ ਉੱਥੋਂ ਸਬਜ਼ੀ ਖਰੀਦ ਲਿਆਈ। ਜੇ ਖਰੀਦ ਹੀ ਲਿਆਈ ਸੀ ਤੇ ਆਪਾਂ ਨੂੰ ਵੀ ਫੋਨ ਕਰ ਦਿੰਦੇ ਵੀ ਸਬਜ਼ੀ ਸੁਬਜ਼ੀ ਲੈ ਲਈ, ਤੁਸੀਂ ਨਾ ਸਬਜ਼ੀ ਭਾਜੀ ਲੈ ਕੇ ਆਇਓ।
ਤੇ ਸਬਜ਼ੀ ਲੈਣ ਚਲੇਗੀ, ਫਿਰ ਕੀ ਹੋ ਗਿਆ?
ਹਾਏ ਹਾਏ ਰੱਬਾ, ਤੁਹਾਡੇ ਨਾਲ ਕੌਣ ਮੱਥਾ ਮਾਰੇ, ਤੁਹਾਡੀ ਤੇ ਮੱਤ ਤੇ ਹੀ ਪੜਦਾ ਪਿਆ। ਸਬਜ਼ੀ ਲੈਣ ਚਲੇ ਗਈ, ਫਿਰ ਕੀ ਹੋ ਗਿਆ? ਸਭ ਕੁਝ ਹੀ ਹੋ ਗਿਆ। ਕਿੰਨੀਆਂ ਕੁ ਸਬਜ਼ੀਆਂ ਖਰੀਦ ਕੇ ਆਹਾਂ ਲਿਆਂਦੀਆਂ ਸੀ ਘਰ ਨੂੰ, ਮਾਤਾ ਹੀ ਲਿਆਉਂਦੀ ਹੁੰਦੀ ਸੀ। ਤੁਹਾਡੀ ਵੀ ਮੱਤ ਤੇ ਪੜਦਾ ਹੀ ਪਿਆ ਰਹਿੰਦਾ ਚੌਵੀ ਘੰਟੇ।
ਤੇ ਮੰਮੀ ਅੰਦਰ ਹੋਣੀ ਆ, ਮੰਮੀ ਨਹੀਂ ਹੋਣੀ ਬਾਹਰ।
ਮੈਨੂੰ ਤੇ ਖਿਝ ਚੜਦੀ ਤੁਹਾਡੇ ਤੇ, ਮੈਂ ਤਾਂ ਬੋਲਣ ਨੂੰ ਜੀ ਨਹੀਂ ਕਰਦਾ ਤੁਹਾਡੇ ਨਾਲ।
ਉਹ ਨਾ ਬੋਲ, ਪਾਣੀ ਪਿਆ ਦੇ ਘੁੱਟ।
ਉੱਤੋਂ ਤੇ ਇੰਨਾ ਮੌਸਮ ਠੰਡਾ ਹੋਇਆ ਪਿਆ, ਮੀਂਹ ਪਿਆ ਤੇ ਤੁਹਾਨੂੰ ਪਾਣੀ ਦੀ ਲੱਗੀ ਆ।
ਤੇ
ਮੰਮੀ ਪਾਣੀ ਲਿਆਇਓ ਜੇ।
ਚਲੋ ਠੀਕ ਆ। ਨਹੀਂ ਤੇ ਲੱਗ ਸਕਦੀ, ਨਹੀਂ ਤੇ ਲੱਗਦੀ।
ਮੈਂ ਵੀ ਤਾਂ ਤੁਹਾਡੇ ਨਾਲ ਹੀ ਆਈ ਆ। ਮੈਨੂੰ ਤੇ ਲੱਗੀ ਨਹੀਂ, ਤੁਹਾਡੇ ਨਾਲ ਹੀ ਗਈ ਆ।
ਤੇ ਸਾਬੀ ਕਿੱਥੇ ਗਿਆ ਹੁਣ?
ਸਾਬੀ ਵੀ ਕੁੱਟ ਕੱਟ ਕੇ ਥੱਕਿਆ ਹਾਰਾ ਕਿਤੇ ਬੈਠਾ ਹੋਊਗਾ ਕਿ ਸਾਬੀ ਨੇ ਕੀ ਕਰਨਾ।
ਤੇ ਸੁੱਖ?
ਮੈਂ ਸੁੱਖ ਕੋ ਗਈ ਆ। ਸੁੱਖ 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 ਲਾਈ ਹੁੰਦੀ ਚੌਵੀ ਘੰਟੇ।
ਤੂੰ ਉਹਨੂੰ ਆ ਪੁੱਛ ਤੇ ਲੈਣਾ ਸੀ ਜਾ ਕੇ।
ਕੀ ਪੁੱਛਾਂ ਵੀ ਤੇਰੀਆਂ ਹੱਡੀਆਂ ਤੱਤੀਆਂ ਹੋਈਆਂ, ਤੇਲ ਲਾਵਾਂ? ਕਮਾਲ ਦੀ ਗੱਲ।
ਯਾਰ ਹੱਦ ਹੋ ਗਈ ਤੁਹਾਡੇ ਵਾਲੀ।
ਸਾਡੇ ਵਾਲੀ ਨਹੀਂ ਹੋਈ ਹੋਈ, ਤੁਹਾਡੇ ਵਾਲੀ ਹੋਈ।
ਉਹਨੂੰ ਜਾਈ ਨੂੰ ਪੁੱਛ ਤੇ ਲੈਣਾ ਸੀ ਜਾ ਕੇ। ਆਹ ਕੋਈ ਗੱਲ ਹੋਈ ਵੀ ਬਗੈਰ ਬਾਹਰ ਸਬਜ਼ੀ ਲੈਣ ਚਲੇ ਗਈ ਜਨਾਨੀ, ਤੈਨੂੰ ਕੁੱਟ ਦੇਣਾ।
ਲੈ ਮਨੀ, ਕਿਹੜੀ ਗੱਲ ਗਰਮ ਹੋਈ ਜਾਂਦਾ? ਪਾਣੀ ਪੀ ਲੈ।
ਉਹ ਨਹੀਂ ਮੰਮੀ, ਮੈਂ ਕਰੋ ਕੋਈ
ਸਵਾਹ ਗਰਮ ਹੋਣਾ ਜੇ ਇਹਨਾਂ ਨੇ। ਨਹੀਂ ਮੰਮੀ, ਮੈਂ ਨਹੀਂ ਪੀਣਾ, ਇਹਨਾਂ ਨੂੰ ਹੀ ਜ਼ਿਆਦਾ ਤੇਹ ਲੱਗੀ ਆ। ਉਹ ਜੀ ਨੂੰ ਕੁਛ ਹੋ ਗਿਆ ਹੋਣਾ ਸੁਣ ਕੇ ਵੀ ਸੁੱਖ ਦੇ ਵੱਜੀਆਂ।
ਇਹਦੇ ਜੀ ਨੂੰ ਕੁਛ ਐਵੇਂ ਹੋਈ ਜਾਂਦਾ।
ਆਹੋ, ਪਾਣੀ ਪੀਓ ਦਵਾ ਦਵ।
ਮੰਮੀ, ਘਰ ਚ ਲੜਾਈ ਪਾਉਣੀ ਚੰਗੀ ਗੱਲ ਵਾ ਕੋਈ?
ਅਸੀਂ ਲੜਾਈ ਪਾ ਕੇ ਖੁਸ਼ ਵਾਂ?
ਮੈਂ ਟੀਵੀ ਨੂੰ ਕਿੰਨਾ ਕੁੱਟਦਾ ਰਿਹਾ ਵਾਂ।
ਕੁੱਟਣ ਦੀ ਗੱਲ ਇਹਦੇ ਵਿੱਚ ਤੇ ਉਹਦੇ ਵਿੱਚ ਬੜਾ ਫਰਕ ਹੈਗਾ ਵਾ।
ਤੇ ਮੈਂ ਕਿੱਦਣ ਸਬਜ਼ੀਆਂ ਲੈਣ ਗਈ? ਅੱਛਾ ਮੰਮੀ, ਇੱਥੇ ਪੁੱਛ ਲਓ ਵੀ ਮੈਂ ਕਿੱਦਣ ਗਲੀ ਸਬਜ਼ੀਆਂ ਲੈਣ ਗਈ, ਕਿੱਦਣ ਭਾਈ ਘੇਰ ਘੇਰ ਖਲੋਤੀ ਹਾਂ?
ਖਲੋਤੀ ਹਾਂ ਕਦੀ ਮੈਂ?
ਪਹਿਲਾਂ ਵੇਖ ਤੇ ਲਓ ਵੀ ਸਬਜ਼ੀ ਲੈਣ ਗਈ ਤੇ ਕੀ ਕੰਮ ਆ ਕੀ ਨਹੀਂ ਹੈਗਾ। ਉੱਥੇ ਬਾਹਰਲੇ ਬੰਨੇ ਸਬਜ਼ੀ ਲੈਣ ਦੇ, ਤੁਸੀਂ ਮਗਰ ਜਾ ਕੇ ਵੇਖ ਲਓ, ਉੱਥੇ ਨਾਲ ਸਬਜ਼ੀ ਲੈ ਲਓ ਬਣੀ ਗੱਲ।
ਸਬਜ਼ੀ ਲੈਣ ਗਈ, ਆਣ ਕੇ ਪੈਸੇ ਮੰਗੇ ਉਹਨੇ, ਪੁੱਛ ਤੇ ਲਵੇ, ਪੁੱਛਣ ਦਾ ਫਰਜ਼ ਤੇ ਹੈਗਾ ਕਿ ਨਹੀਂ ਹੈਗਾ?
ਇਹੀ ਪੁੱਛ ਲੈਂਦੀ ਮੈਂ, ਮੰਮੀ ਕਿਹੜੀ ਸਬਜ਼ੀ ਲੈਣੀ ਆ, ਸਿੱਧਾ ਪੈਸੇ ਹੀ ਆਣੇ, ਮੈਂ ਸਬਜ਼ੀ ਖਰੀਦ ਕੇ ਰੱਖ ਲਈ।
ਚਲੋ ਬੰਦੇ ਨੂੰ ਗਲਤੀ ਹੋ ਜਾਂਦੀ ਹੈ ਬੰਦੇ ਕੋਲੋਂ, ਉਹਦਾ ਬੰਦੇ ਨੂੰ ਸਮਝਾਵੇ ਵੀ ਯਾਰ ਏਦਾਂ ਨਹੀਂ ਕਰੀਦਾ ਆਪਣੇ ਘਰ ਦੇ ਵਿੱਚ, ਨੌ ਧੀ ਨੂੰ ਸਮਝਾ ਦਿੰਦਾ ਵਾ।
ਜਾਓ ਤੁਸੀਂ ਸਮਝਾ ਲਓ, ਜਾਓ ਸਮਝਾ ਲਓ ਤੁਸੀਂ। ਉਦੋਂ ਦੀ ਸਮਝਾਈ ਕਿਉਂ ਨਾ, ਅੱਖ ਲੱਗੀ ਕਿਉਂ ਨਾ ਤੁਹਾਡੇ? ਜਾਓ ਸਮਝਾ ਲਓ ਜਾ ਕੇ।
ਮੈਂ ਤਾਂ ਕੋਈ ਕਿਹਾ ਹੀ ਨਹੀਂ ਉਹਨੂੰ ਹਾਲੇ ਤੱਕ, ਤੁਹਾਡੇ ਸਿਰ ਤੇ ਛੱਡਿਆ, ਤੁਸੀਂ ਸਮਝਾ ਲਓ ਉਹਨੂੰ।
ਪਾਣੀ ਤੇ ਪੀ ਲਓ, ਜੀ ਨੂੰ ਕੁਛ ਨਾ ਹੋ ਜਾਏ ਤੁਹਾਡੇ ਸੁਣ ਕੇ ਵੀ ਸੁੱਖ ਨੂੰ ਵੱਜੀਆਂ।
ਮੇਰੇ ਜੀ ਨੂੰ ਕੁਛ ਨਹੀਂ ਹੁੰਦਾ ਕੁਛ ਵੀ। ਮੈਂ ਕਹਿੰਦਾ ਵੀ ਤੁਹਾਡੀ ਵੀ ਨੌ ਨੌ ਧੀ ਆ, ਤੁਹਾਡੇ ਘਰ ਦੇ ਵਿੱਚ ਧੀ ਵਰਗੀ ਆ।
ਆਹੋ, ਉਹ ਧੀ ਬਣ ਕੇ ਰਵੇ ਨਾ ਤਾਂ ਤੁਸੀਂ ਧੀ ਬਣਾਈ ਜਾਓ ਸਾਡੀ। ਵੇਖ ਨਾ ਮੰਮੀ,
ਓਏ ਕਿਉਂ ਮਨੀ ਨੂੰ ਸਾਈਡ ਲੈਣੀ ਆਉਂਦੀ ਇੰਨੀ? ਕਿਉਂ ਮਨੀ ਉਹ ਤੇ ਤੂੰ ਲਿਆ ਇੰਨਾ? ਗੱਲ ਕੀ ਹੈ ਦੱਸ ਨਾ।
ਮੈਂ ਤੁਲਿਆ ਥੋੜ੍ਹਾ ਵਾ, ਮੈਂ ਤੇ ਆਪਣੇ ਘਰ ਦੇ ਵਿੱਚ ਨੌ ਨੌ ਧੀਆਂ ਵਰਗੀ ਰੱਖੀ ਆ।
ਨਵਾਂ ਧੀਆਂ ਆਣ ਕੇ ਮੈਨੂੰ ਵੀ ਨਵਾਂ ਧੀਆਂ ਰੱਖਣੀਆਂ ਆਉਂਦੀਆਂ, ਮੈਂ ਏਡੀ ਨਿਆਣੀ ਨਹੀਂ ਹੈਗੀ।
ਮੰਮੀ ਮੇਰਾ ਮੰਮੀ ਇਹਨਾਂ ਵੱਲ ਵੇਖ ਵੇਖ ਤੇ ਮੇਰਾ ਦਿਮਾਗ ਖਰਾਬ ਹੋ ਚੱਲਿਆ, ਜਿਹੋ ਜਿਹੀਆਂ ਇਹ ਹਰਕਤਾਂ ਕਰਨ ਦਾ।
ਮੇਰੀ ਗੱਲ ਸੁਣ ਮਨੀ, ਆ ਵੇਖ ਧੀਆਂ ਵਾਂਗੂ ਰਹਿੰਦੀ ਨਾ, ਇਹਨੂੰ ਮੈਂ ਧੀਆਂ ਵਾਂਗੂ ਰੱਖਦੀ ਆ, ਉਹਨੂੰ ਰਹਿਣਾ ਹੀ ਨਹੀਂ ਆਉਂਦਾ ਧੀਆਂ ਵਾਂਗੂ ਮੇਰੇ ਨਾਲ।
ਮਤਲਬ ਤੁਹਾਡਾ ਵੀ ਅਸੀਂ ਜਿਹੜੀਆਂ ਦੋ ਜਣੀਆਂ ਇਹ ਬੇਵਕੂਫੀਆਂ, ਤੁਹਾਡੇ ਹੀ ਸਮਝ ਚੰਗੀ ਗੱਲ ਆਉਂਦੀ, ਬਸ ਸੁੱਖ ਦੀ ਚੰਗਿਆਈ ਆਉਂਦੀ, ਅਸੀਂ ਤੇ ਬੇਵਕੂਫੀਆਂ ਦੋਵੇਂ ਜਣੀਆਂ ਹਨਾ।
ਮਨੀ ਤੂੰ ਤੇ ਐਂ ਕਰਦਾ ਵਾ ਜਿੱਦਾਂ ਸਾਰਾ ਕੁਛ ਚੰਗਿਆ, ਤੈਨੂੰ ਪਤਾ ਵਾ, ਸਾਨੂੰ ਤੇ ਕੁਛ ਵੀ ਨਹੀਂ ਪਤਾ।
ਨਹੀਂ, ਮੈਂ ਉਹ ਗੱਲ ਨਹੀਂ ਕਹਿੰਦਾ, ਮੈਂ ਇਹ ਕਹਿਣਾ ਕਹਿੰਦਾ ਵਾਂ ਵੀ ਘਰ ਦੇ ਵਿੱਚ ਲੜਾਈ ਨਹੀਂ ਚੰਗੀ ਹੁੰਦੀ। ਕੋਈ ਵੀ ਗੱਲ ਆ ਨਾ, ਆਪਸ ਵਿੱਚ ਬਹਿ ਕੇ ਨਿਬੇੜ ਲਿਆ ਕਰੋ। ਸਾਬੀ ਨੂੰ ਸਮਝਾਓ, ਹੱਥ ਹੱਥ ਨਾ ਚੁੱਕਿਆ ਕਰੇ, ਉਦਾਂ ਪੁੱਛ ਲਿਆ ਕਰੇ ਗੱਲ ਜਿਹੜੀ ਪੁੱਛਣੀ ਹੁੰਦੀ ਉਹਨੂੰ। ਹੱਥ ਚੁੱਕਣਾ ਜਨਾਨੀ ਨੂੰ ਅਹ, ਕੁੱਟਣਾ ਕੋਈ ਚੰਗੀ ਗੱਲ ਆ?
ਕਿੰਨੀਆਂ ਕੁ ਬਹਿ ਕੇ ਸਮਝਾਈਏ?
ਮੇਰੀ ਗੱਲ ਸੁਣੋ, ਤੁਸੀਂ ਆਨੇ ਘਰ 'ਚ ਲੜਾਈ ਨਾ ਹੋਵੇ, ਠੀਕ ਆ? ਇਹ ਤੁਹਾਡੀ ਸੋਚ ਆ, ਉਹਨਾਂ ਦੀ ਸੋਚ ਹੋਵੇ ਹਨਾ, ਉਹਦੀ ਸੋਚ ਹੋਵੇ ਤੇ ਫੇਰ ਮੰਮੀ ਇਹ ਗੱਲ ਬਣਦੀ ਆ।
ਅਸੀਂ ਕਿਹੜਾ ਚਾਹੁੰਦੇ ਵੀ ਲੜਾਈ ਹੋਵੇ ਘਰ ਦੇ ਵਿੱਚ।
ਹੁਣ ਇਹ ਤੇ ਜਿਹੜੀ ਕਰਾਉਂਦੀ ਉਹਦਾ ਹੀ ਦਿਮਾਗ ਸੋਚੇ ਨਾ।
ਸਾਬੀ ਨੂੰ ਮੈਂ ਸਮਝਾਉਣਾ, ਪ੍ਰੇਮ ਨਾਲ ਉਹਨੂੰ ਸਮਝਾਉਣਾ ਵਾ ਵੀ ਏਦਾਂ ਗੱਲ ਚੰਗੀ ਨੀ ਲੱਗਦੀ ਜਨਾਨੀ ਨੂੰ, ਤੇ ਜਨਾਨੀ ਕੁੱਟ ਲਈ ਤੇ ਜਾਂ ਕੰਧ ਤੇ ਦੋ ਸੱਟ ਸੋਟੇ ਮਾਰ ਲਏ ਤਾਂ ਕਿ ਫਿਰ ਰੋੜੀ ਨੂੰ ਚਾਰ ਸੋਟੇ ਮਾਰ ਲਾ ਜਾ ਕੇ।
ਅਸੀਂ ਕਿਹੜਾ ਆਨੇ ਆ ਵੀ ਸੁੱਖ ਨੂੰ ਰੋਜ਼ ਕੁੱਟੇ, ਅਸੀਂ ਆਨੇ ਆ? ਸਾਡਾ ਦਿਲ ਕਰਦਾ ਜਾਂ ਅਸੀਂ ਉਹਨੂੰ ਪੜਾਇਆ ਜਾਂ ਮੈਂ ਪੜਾਇਆ ਉਹਨੂੰ ਵੀ
ਤੂੰ ਓਦਾਂ ਬੰਦਾ ਸਮਝਾ ਦਿੰਦਾ, ਮੂੰਹ ਨਾਲ ਸਮਝਾ ਦਿੰਦਾ।
ਮੂੰਹ ਮੂੰਹ ਨਾਲ ਸਮਝਾ ਸਮਝਾ ਕੇ ਅੱਕ ਗਿਆ ਸੀ, ਤਦੇ ਹੀ ਉਹਨੇ ਇਹ ਕੰਮ ਕੀਤਾ ਵਾ।
ਕੁੱਟ ਜਾ ਕੇ।
ਮਨੀ ਕਿਉਂ ਨਹੀਂ ਤੈਨੂੰ ਸਮਝ ਆਉਂਦੀ ਥੋੜੀ ਬਹੁਤੀ ਵੀ?
ਹਜੇ ਪਤਾ ਸਾਰਾ ਹੀ ਇਹਨਾਂ ਨੂੰ ਵੀ ਫੋਨ ਕੀਤਾ। ਹੁਣ ਇਸ ਬੰਦੇ ਤੋਂ, ਇਸ ਗੱਲ ਤੋਂ ਬੰਦੇ ਨੂੰ ਗੁੱਸਾ ਆਊ ਕਿ ਨਹੀਂ ਆਊ? ਫੋਨ ਕਰਕੇ ਤੇ ਬੰਦਾ ਬਾਹਰੋਂ ਤੁਰਿਆ ਆਉਂਦਾ ਹੋਏ ਤੇ ਨੰਬਰ ਡਿਲੀਟ ਕਰ ਦੇ। ਲਿਆਓ ਮੈਂ ਹੀ ਇਹੋ ਕੰਮ ਕਰਦੀ ਆ, ਨੰਬਰ ਡਿਲੀਟ ਕਰਦਿਆਂ ਕਰਦਿਆਂ ਮੈਂ ਵੇ ਨਹੀਂ ਭਲਾ ਤੁਹਾਡੇ ਅੱਖਾਂ 'ਚ ਲਾਲੀ ਆਉਂਦੀ ਕਿ ਨਹੀਂ ਆਉਂਦੀ।
ਉਹ ਬੰਦਾ ਪਹਿਲਾਂ ਪੁੱਛ ਤੇ ਲੈਂਦਾ ਵੀ ਹਾਂ ਵੀ ਮੈਨੂੰ ਫੋਨ ਲਾਇਆ ਸੀ ਨਹੀਂ ਲਾਇਆ, ਜੇ ਉਹ ਦੱਸਣ ਦਾ ਹੀ ਵੀ ਮੈਂ ਡੈਡੀ ਨੂੰ ਫੋਨ ਲਾਇਆ, ਡੈਡੀ ਨੂੰ ਫੋਨ ਲਾ ਕੇ ਪੁੱਛ ਲੈ।
ਫੇਰ ਮੇਰੀ ਗੱਲ ਸੁਣ,
ਵਾਹ ਵਾਹ, ਡੈਡੀ ਨੂੰ ਫੋਨ ਲਾ ਲਾ ਕੇ ਇਨਕੁਆਰੀਆਂ ਲਈਏ, ਜੋ ਸਾਡੇ ਸਾਹਮਣੇ ਉਹ ਨਾ ਵੇਖੀ।
ਉਹਨੂੰ ਕੀ ਕਹੀਏ ਵੀ ਤੇਰੀ ਕੁੜੀ ਕਿਤੇ ਫੋਨ ਕਰਨ ਡਈ ਆ?
ਆਹੋ, ਮੱਤ ਮੱਤ ਵੇਖ ਲਓ ਇਹਨਾਂ ਦੀ।
ਉਹਨੂੰ ਹਾਂ ਗੱਲ ਕਹੀਏ? ਸਾਨੂੰ ਕਹਿਣ ਲੱਗਿਆ ਸ਼ਰਮ ਆਉਣੀ ਆ। ਕਿਉਂ ਤੇਰੇ ਦਿਮਾਗ ਹੈ ਨੀ ਮਨੀ, ਕਿਉਂ ਏਦਾਂ ਕਰਨ ਡਿਆ ਤੂੰ?
ਚਲੋ ਕੋਈ ਗੱਲ ਨਹੀਂ,
ਸੋਚ, ਥੋੜਾ ਬਹੁਤਾ ਸੋਚ।
ਹਮ, ਚਲੋ ਕੋਈ ਗੱਲ ਨਹੀਂ, ਐ ਨਹੀਂ ਖਾਲੀ ਮੈਂ ਤੁਹਾਡੀਆਂ ਗੱਲਾਂ 'ਚ ਪੈ ਜਾਣਾ। ਤੁਸੀਂ ਜੋ ਮਰਜ਼ੀ ਕਰੋ ਆਪਸ ਵਿੱਚ, ਮੈਂ ਤੁਹਾਨੂੰ ਕੀ ਕਰਾਂ।
ਤੂੰ ਸਿਰਦਰਦੀ ਨਾ ਲਿਆ ਕਰ ਫਿਰ ਇਹ ਗੱਲ ਦੀ।
ਹਾਂ।
ਵੇਖ ਮੰਮੀ, ਇੱਥੇ ਬਹੁ, ਵੇਖ ਤੇ ਸਹੀ, ਬਾਹਰ ਵੇਖ ਗਏ ਕਿੱਡਾ
ਬਾਹਰ ਤੇ ਐ ਉਹ ਉਹਨੂੰ ਨਾ ਸਾਬੀ ਨਾਲੋਂ ਵੀ ਗੁੱਸਾ ਜ਼ਿਆਦਾ ਇਹਨੂੰ ਲੱਗਦਾ ਵੀ ਪਤਾ ਨਹੀਂ ਉਹਨੂੰ ਕਿਉਂ ਕਹਿਣ ਡਏ ਆ।
ਹੈ ਅਫਸੋਸ ਵੇਖ ਕਿੱਡਾ ਹੋਣ ਡਿਆ ਇਹਨਾਂ ਨੂੰ ਉਹਦੇ ਵੱਜੀਆਂ ਦਾ। ਮੈਂ ਤਾਂ ਫਿਰ ਆਖ ਦਿੱਤਾ ਜੀ, ਮੈਂ ਕਿਹਾ ਮੈਨੂੰ ਤੇ ਐਂ ਲੱਗਣ ਡਿਆ ਜਿਵੇਂ ਸੱਟ ਤੁਹਾਡੇ ਲੱਗੀ ਹੁੰਦੀ।
ਉਹੀ ਗੱਲ ਆ, ਉਹਨੂੰ ਭਾਵੇਂ ਓਨਾ ਦੁੱਖ ਨਾ ਹੋਵੇ ਜਿੰਨਾ ਇਹਨੂੰ ਹੋਣ ਡਿਆ।
ਆਹ ਉਹਦੇ ਭਾਵੇਂ ਪਿਓ ਨੂੰ ਵੀ ਨਾ ਇੰਨਾ ਦੁੱਖ ਹੋਵੇ, ਉਹ ਵੀ ਆਖੇ ਵੀ ਵਾਕਿਆ ਮੇਰੀ ਧੀ ਨੇ ਕਿਉਂ ਨੰਬਰ ਕੱਟਤਾ ਫੋਨ ਚੋਂ, ਭਈ ਇਹ ਤਾਂ ਗਲਤੀ ਉਹਦੀ।
ਦੇ ਇਹਦੀ ਸੋਚ ਕਹਿੰਦਾ ਤੇ
ਇਹ ਵੇਖ ਕਿੱਡੇ ਪਿਓ ਦੇ ਭਰਾ ਬਣ ਬਣ ਬਹਿਣ ਡਏ ਈ ਓ।
ਇਹਦੀ ਸੋਚ ਵੇਖ, ਕਹਿੰਦਾ ਉਹਦੇ ਪਿਓ ਨੂੰ ਫੋਨ ਲਾ ਕੇ ਦੱਸੋ। ਪਿਓ ਨੂੰ ਫੋਨ ਲਾ ਕੇ ਕੀ ਦੱਸੀ ਉਹਨੂੰ?
ਆਹੋ, ਅਸੀਂ ਕਿਉਂ ਦੱਸੀਏ ਨਾਲੇ, ਸਾਡਾ ਕੀ ਫਰਜ਼ ਬਣਦਾ?
ਸਾਨੂੰ ਲੋੜ ਵੀ ਕੀ ਆ ਇੰਨੀਆਂ ਸਫਾਈਆਂ ਦੇਣ ਦੀ?
ਜਿਹੜੀ ਤੜਾਉਂਦੀ ਹੱਡ ਤੜਾਵੇ ਆਪਣੇ ਆ
ਤੜਾਉਂਦੀ ਰਹੇ, ਜਦੋਂ ਕੰਮ ਇਹੋ ਜਿਹੇ ਕਰਨੇ ਪੁੱਠੇ ਤੇ ਫਿਰ ਤੜਾਉਣੇ ਹੀ ਆ ਹੱਡ।
ਤੜਾਉਣੇ ਹੀ ਆ। ਅਸੀਂ ਕੀ ਕਰੀਏ ਉੱਥੇ? ਜਦੋਂ ਸਮਝਾਈਦਾ ਉਹ ਤੇ ਗੱਲ ਪੱਲੇ ਪੈਂਦੀ ਨਹੀਂ, ਸਮਝ ਆਉਂਦੀ ਨਹੀਂ ਉਹਦੇ। ਪਤਾ ਨਹੀਂ ਇਹਦਾ ਉਸ ਤਰ੍ਹਾਂ ਉਹ ਕੁੜੀ ਰਹਿੰਦੀ ਕਿੱਥੇ ਆ, ਕਿੱਥੇ ਇਹਦੀ ਖਿਚੜੀ ਅੱਧ ਸਮਾਨੇ ਰਿੱਝਦੀ ਇਹਦੀ।
ਕੀ ਪਤਾ ਕਿੱਥੇ ਰਹਿੰਦਾ, ਦਿਮਾਗ ਹੀ ਅੰਤਰਾ ਹੈ ਨਹੀਂ ਮਾਸਾ ਵੀ। ਦਿਮਾਗ ਹੋਵੇ ਤੇ ਫੇਰ ਹੀ ਆ ਨਾ।
ਹੈ ਹੀ ਨਾ, ਪੈਦਲ ਹੀ ਆ ਬਿਲਕੁਲ।
ਚੱਲ ਕੋਈ ਨਹੀਂ ਆ, ਤੂੰ ਨਾ ਟੈਨਸ਼ਨ ਲੈ, ਉੱਠ ਮੇਰੀ ਧੀ ਤੇ ਪੀਓ ਚਾਹ ਪਾਣੀ ਤੇ
ਨਹੀਂ, ਮੈਨੂੰ ਕਾਹਦੀ ਮੰਮੀ ਟੈਨਸ਼ਨ ਆ, ਮੈਂ ਕਾਹਨੂੰ ਟੈਨਸ਼ਨ ਲੈਣੀ ਆ? ਜਿਹਦੇ ਵੱਜੀਆਂ ਟੈਨਸ਼ਨ ਉਹਨੂੰ, ਅਸੀਂ ਐਵੇਂ ਟੈਨਸ਼ਨ ਲੈਂਦੇ ਫਿਰੀਏ।
ਆਹੋ ਦਵਾਈ ਦਵੂਈ ਖਾਓ ਤੇ ਘੜੀ ਰੈਸਟ ਕਰ ਲਾ।
ਠੀਕ ਆ, ਚੰਗਾ ਮੰਮੀ। ਹਾਏ ਹਾਏ, ਜੇ ਰੋਈ ਜਾਂਦੀ ਆ। ਮੈਨੂੰ ਤੇ ਐਂ ਲੱਗਣ ਡਿਆ ਜਿਵੇਂ ਰੋਂਦੀ ਦੀ ਆਵਾਜ਼ ਆਉਂਦੀ ਆ। ਲੱਗਦਾ ਜ਼ਿਆਦੀਆਂ ਹੀ ਵੱਜੀਆਂ ਇਹਦੇ। ਮਜ਼ਾ ਨਹੀਂ ਆਉਣਾ ਏਦਾਂ ਦੂਰੋਂ ਦੂਰੋਂ ਗੱਲਾਂ ਪੁੱਛਿਆ। ਕੋਲ ਜਾਨੀ ਆ, ਕੋਲ ਜਾ ਕੇ ਨਾਲੇ ਤੇ ਮਿਰਚ ਮਸਾਲਾ ਹੋਰ ਧੂੜਦੀ ਉੱਤੇ, ਤੇ ਨਾਲੇ ਮੈਨੂੰ ਪਤਾ ਲੱਗੂ ਵੀ ਕਿੱਥੇ ਕਿੱਥੇ ਨੀਲ ਪਏ ਤੇ ਵੱਜੀਆਂ ਕਿੰਨੀਆਂ ਕਿਆ। ਕੀ ਆਖਿਆ ਸਾਬੀ ਨੇ, ਕਿੰਨੀਆਂ ਕੁ ਮਾਰੀਆਂ ਵਾ। ਕੋਲ ਹੀ ਜਾਨੀ ਆ, ਏਦਾਂ ਨੀ ਗੱਲ ਬਣਨੀ। ਨਾਲੇ ਮੈਨੂੰ ਕਿੱਥੇ ਚੈਨ ਆਉਣਾ। ਮੰਮੀ ਆਂਦੀ ਲੰਮੇ ਪਾਓ ਰੈਸਟ ਕਰ, ਮੈਂ ਰੈਸਟ ਕਿੱਦਾਂ ਕਰ ਸਕਦੀ ਆ ਜਦੋਂ ਮੇਰੇ ਮਨ ਦੀ ਹੋ ਗਈ। ਸੁੱਖ, ਇੰਨਾ ਰੋਈ ਜਾਣ ਡਈ, ਬਸ ਵੀ ਕਰ ਹੁਣ, ਚੰਗੀ ਰਹੀ ਆ।
ਮੈਂ ਕੀ ਕੀਤਾ ਸੀ ਦੀਦੀ?
ਕੀਤਾ ਵੀ ਕੁਛ ਨਹੀਂ ਤੇ ਛੱਡਿਆ ਵੀ ਕੀ, ਤੈਨੂੰ ਬੜਾ ਸਮਝਾਈਦਾ ਸੀ ਪਰ ਤੇਰੇ ਪੱਲੇ ਨਹੀਂ ਪੈਂਦੀ। ਹੁਣ ਕੀ ਹੋਇਆ?
ਸਬਜ਼ੀ ਲੈਣ ਗਈ, ਕੀ ਹੋ ਗਿਆ ਸੀ? ਸਾਰੇ ਇੱਕ ਤੋਂ ਇੱਕ ਵੱਧ ਇਲਜ਼ਾਮ ਲਾਉਣ ਡਏ ਮੇਰੇ ਤੇ।
ਅੱਛਾ, ਹੁਣ ਤੇ ਬੋਲਣ ਵੀ ਬੜਾ ਲੱਗ ਪਈ ਸੁੱਖ ਤੂੰ, ਤੇਰੇ ਤੇ ਤੌਰ ਤਰੀਕੇ ਹੀ ਬਦਲ ਗਏ ਆ।
ਮੇਰੇ
ਹੋਇਆ ਕੀ ਆ? ਕਿਹੜੀ ਗੱਲੋਂ ਅੱਜ ਉਹਨੇ ਫੜਕਾਤਾ ਤੈਨੂੰ?
ਕੋ ਮੰਮੀ ਦੀ ਚੁੱਕਣਾ ਕੁਛ।
ਨਾ ਕੁਛ ਕੀ ਬੋਲ ਪਾ ਗਾੜੀਆਂ, ਮੈਂ ਸਗੋਂ ਤੈਨੂੰ ਪੁੱਛਣ ਆਈ ਆ ਵੀ ਵੇਖਾਂ ਤਾਂ ਸਹੀ ਕਿੰਨੀਆਂ ਕੁ ਵੱਜੀਆਂ, ਕਿੱਥੇ ਵੱਜੀਆਂ, ਕਿੱਥੇ ਮਾਰਿਆ?
ਰਹਿਣ ਦੋ, ਕੋਈ ਨਹੀਂ। ਤੁਸੀਂ
ਆ ਵੀ ਨੀਲ ਪੈ ਗਿਆ। ਕਿੱਥੇ ਕਿੱਥੇ ਮਾਰਿਆ? ਨੀ ਮਾਰਿਆ ਕਿਹੜੀ ਗੱਲੋਂ ਆ? ਗੱਲ ਤੇ ਦੱਸ ਮੈਨੂੰ।
ਦੱਸਣ ਤੇ ਨਹੀਂ ਤੁਹਾਨੂੰ ਭਲਾ ਭੁਲੇਖਾ, ਮੰਮੀ ਨੇ ਤੁਹਾਨੂੰ ਕੁਛ ਨਹੀਂ ਦੱਸਿਆ ਹੋਣਾ ਹਨਾ?
ਨਹੀਂ, ਮੇਰੀ ਗੱਲ ਸੁਣ, ਤੂੰ ਤੇ ਉਲਟਾ ਮੇਰੇ ਗਲ ਪੈਣ ਡਈ ਆ। ਜੇ ਕੋਈ ਹਮਦਰਦੀ ਲਈ ਆਵੇ ਤੇ ਉਹਦੇ ਨਾਲ ਗੱਲ ਕਰ ਲਈਦੀ ਹੁੰਦੀ ਆ, ਸਿੱਧੀ ਤਰੀਕੇ ਸਮਝਾਉਣੀ ਹਾਂ, ਤੂੰ ਤਾਂ ਵੀ ਨਹੀਂ ਹਾਂ ਸਮਝਦੀ। ਜੇ ਹੁਣ ਮੈਂ ਪੁੱਛਣ ਆਈ ਆ ਤੇ ਹੁਣ ਵੀ ਤੇਰਾ ਗੱਲ ਕਰਨ ਦਾ ਤਰੀਕਾ ਹੀ ਵੱਖਰਾ। ਸਾਬੀ ਦੇ ਸਿਰ 'ਚ ਦੋ ਮਾਰਨੀਆਂ ਸੀ ਗਾੜੀਆਂ, ਤੈਨੂੰ ਪਤਾ ਲੱਗ ਜਾਂਦਾ। ਮੇਰੇ ਨਾਲ ਕਿਉਂ ਔਖੀ ਹੋਣ ਡਈ ਆ?
ਆਹ ਮੁੜ ਕੇ ਤੁਸੀਂ ਕਹਿਣਾ ਸੀ ਜਨਾਨੀ ਬੰਦੇ ਤੇ ਹੱਥ ਚੁੱਕਦੀ ਆ, ਉਹਨੇ ਹੋਰ ਉਲਟਾ ਹੋ ਜਾਣਾ।
ਤੇ ਨਹੀਂ ਮੇਰੇ ਤੇ ਚੁੱਕਣਾ ਫੇਰ।
ਹਮ।
ਕਿੱਦਾਂ ਬੋਲਣ ਡਈ ਤੂੰ ਮੈਨੂੰ? ਭਲਾਈ ਦਾ ਤੇ ਜ਼ਮਾਨਾ ਹੀ ਹੈ ਨਹੀਂ ਅੱਜ ਕੱਲ। ਮੰਮੀ ਨੇ ਵੀ ਕੀ ਆਖਤਾ, ਚੱਲ ਮੈਂ ਮੰਨਿਆ ਵਾ ਸੱਸ ਆ, ਕੋਈ ਗੱਲ ਕਰਤੀ ਹੋਊਗੀ। ਮੈਨੂੰ ਗੱਲ ਤੇ ਦੱਸ, ਉਹਨੇ ਸਬਜ਼ੀ ਤੋਂ ਹੀ ਤੈਨੂੰ ਕੁੱਟ ਮਾਰਨਾ ਸੀ?
ਨੇ ਮੰਮੀ ਸਮਝਾਉਂਦੇ ਆ, ਮੰਮੀ ਨੇ ਤਾਂ ਸਗੋਂ ਉਹਨੂੰ ਪਹੁੰਚ ਕੇ ਦੱਸਿਆ। ਕੀ ਹੋ ਗਿਆ, ਸਬਜ਼ੀ ਘਰ ਵਾਸਤੇ ਆਈ ਸੀ, ਬਾਹਰੋਂ ਗਲੀ 'ਚ ਸਾਹਮਣੇ ਹੀ ਲੈਣ ਗਈ, ਕਿਤੇ ਚਲ ਗਈ ਆ ਮੈਂ? ਕਦੀ ਮੇਰੇ ਤੇ ਕੋਈ ਇਲਜ਼ਾਮ ਲਾ ਦਿੰਦੇ ਉੱਠਦਾ, ਕਦੀ ਕੋਈ ਉੱਠਦਾ ਕੋਈ ਇਲਜ਼ਾਮ ਲਾ ਦਿੰਦਾ ਮੇਰੇ ਤੇ।
ਆਹ ਇਲਜ਼ਾਮ ਵਾਲੀ ਗੱਲ ਕਿੱਥੋਂ ਆਉਣ ਡਈ ਆ? ਕਾਹਦਾ ਇਲਜ਼ਾਮ ਲੱਗਾ ਤੇਰੇ ਤੇ?
ਕੱਲ ਮੇਰਾ ਫੋਨ ਸੁਣਨ ਦਾ ਲੱਗ ਗਿਆ, ਅੱਜ ਮੇਰਾ ਸਬਜ਼ੀ ਲੈਣ ਗਈ ਦਾ ਲੱਗ ਗਿਆ ਵਾ।
ਲੈ ਫੋਨ ਸੁਣਨ ਦਾ ਲੱਗ ਗਿਆ, ਸਾਨੂੰ ਤੇ ਪਤਾ ਹੀ ਨਹੀਂ ਫੋਨ ਦਾ ਕੀ ਹੋਇਆ ਤੇ ਕੀ ਨਹੀਂ। ਸਾਨੂੰ ਕੀ ਪਤਾ ਫੋਨ ਦੀ ਕਿਹੜੀ ਗੱਲ ਹੋਈ ਆ, ਦੱਸੇਗੀ ਸਾਨੂੰ ਪਤਾ ਲੱਗੂਗਾ।
ਤੁਹਾਨੂੰ ਨਹੀਂ ਪਤਾ, ਤੁਸੀਂ ਨਹੀਂ ਘਰ ਚ ਹੁੰਦੇ।
ਤੇਰਾ ਤੇ ਬੋਲਣ ਦਾ ਤਰੀਕਾ ਹੀ ਨਹੀਂ ਸਹੀ ਹੈਗਾ, ਬੋਲਣ ਹੀ ਨਹੀਂ ਚੱਜ ਨਾਲ ਡਈ। ਪਾਣੀ ਪੂਣੀ ਲਿਆ ਕੇ ਦਵਾਂ ਮੈਂ? ਫੇਰ ਤੈਨੂੰ ਪਾਣੀ ਪੁੱਛਣ ਡਈ ਆ।
ਕੋਈ ਨਹੀਂ, ਦੇ ਗਿਆ ਸੀ ਫਤਿਹ ਮੈਨੂੰ ਪਾਣੀ।
ਨਹੀਂ ਚੱਜ ਨਾਲ ਗੱਲ ਕਰਨੀ ਮੇਰੇ ਨਾਲ, ਤੂੰ ਇਸੇ ਹੀ ਵਾਹ ਜੋਗੀ ਆ। ਸੁੱਖ ਤੂੰ ਖਾਣੀਆਂ ਹੀ ਖਾਣੀਆਂ ਸੀ, ਤੈਨੂੰ ਤੇ ਅਜੇ ਵੀ ਨਹੀਂ ਚੱਜ ਨਾਲ ਬੋਲਣਾ ਆਉਂਦੇ ਆ। ਫੇਰ ਤੂੰ ਮੰਮੀ ਦਾ ਕਸੂਰ ਕੱਢਦੀ ਆ ਤੇ ਮੇਰੇ ਨਾਲ ਵੀ ਨਹੀਂ ਹਟਣ ਡਈ ਬੋਲਣਾ।
ਮੈਂ ਤੁਹਾਨੂੰ ਕੀ ਕਿਹਾ? ਮੰਮੀ ਦਾ ਕਸੂਰ ਮੈਂ ਕੀ ਕੱਢਾਂ? ਜੇ ਮੰਮੀ ਸਮਝਾਉਂਦੀ ਤੇ ਉਹਨੇ ਸਮਝ ਹੀ ਜਾਣਾ ਸੀ। ਮੰਮੀ ਨੇ ਤੇ ਹੋਰ ਤੀਲੀ ਲਾਈ ਉਹਦੇ ਨਾਲ।
ਮੰਮੀ ਨੀ ਤੀਲੀ ਲਾਈ, ਤੂੰ ਸਬਜ਼ੀ ਲੈਣ ਕਿਉਂ ਗਈ? ਵੇਖ ਮੈਂ ਅੱਜ ਤੱਕ ਗਈ ਆ ਕਿਤੇ ਬਾਹਰ? ਜੇ ਮੈਂ ਨਹੀਂ ਗਲਤ ਕੰਮ ਕਰਦੀ ਤੇ ਭਾਜੀ ਤੇਰਾ ਉਹੋ ਹੀ ਆ। ਕਦੀ ਉਹਨੇ ਥੱਪੜ ਮਾਰਿਆ ਮੇਰੇ? ਕਦੀ ਉਹਨੇ ਹੱਥ ਚੁੱਕਿਆ ਮੇਰੇ ਤੇ?
ਮੈਂ ਕੀ
ਮੈਂ ਵੀ ਤੇ ਤੇਰੇ ਹੀ ਵਰਗੀ ਨੂੰਹ ਧੀ ਆ ਨਾ ਘਰ ਦੇ ਵਿੱਚ।
ਤੇ ਮੈਂ ਕਿਹੜਾ ਦੀਦੀ ਕੋਈ ਗਲਤ ਕੰਮ ਕੀਤਾ? ਅੱਗੇ ਵੀ ਸਬਜ਼ੀ ਲੈਣੀ ਹੋਣੀ, ਗੱਲਾਂ ਮੇਰੀਆਂ ਚੁੱਕੀਆਂ ਜਾਣ ਡਈਆਂ। ਜਾਂ ਮੰਮੀ ਰਹਿੰਦਾ ਖੁੰਦਾ ਮੈਨੂੰ ਨਿਆਣੇ ਦਾ ਮਿਹਣਾ ਮਾਰ ਜਾਂਦੀ ਏ। ਨਿਆਣਾ ਮੈਂ ਦੱਸ ਕਿੱਥੋਂ ਲੈ ਆਵਾਂ? ਜਦੋਂ ਰੱਬ ਨੇ ਦੇਣਾ ਉਦੋਂ ਹੀ ਦੇਣਾ ਵਾ।
ਸੁੱਖ ਫੇਰ ਗੱਲ ਤੇ ਉੱਥੇ ਹੀ ਆਉਂਦੀ ਆ ਨਾ, ਫੇਰ ਤੂੰ ਸਾਰੇ ਗੱਲਾਂ ਕਰਦੇ ਆ। ਜੇ ਤੈਨੂੰ ਨਿਆਣੇ ਦੀ ਚਿੰਤਾ ਹੋਵੇ ਨਾ ਤੇ ਸ਼ੌਂਕ ਬੌਂਗ ਨਾ ਇੰਨੇ ਕਰੇ ਤੂੰ, ਹਾਂ ਲਾਵੇਂ ਪਾਵੇਂ ਨਾ ਇੰਨਾ ਟੈਨਸ਼ਨ ਚ ਹੋਵੇ, ਕਦੀ ਸਾਡੇ ਨਾਲ ਵੀ ਗੱਲ ਕਰੇ।
ਉਹ ਤੂੰ ਰੱਬ ਦੇ ਹੱਥ 'ਚ ਹੀ ਛੱਡ ਛੱਡਿਆ। ਕੋਈ ਬੰਦੇ ਦੇ ਆਪਣੇ ਵੀ ਹੱਥ ਹੁੰਦਾ, ਮਹਾਰਾਜ ਦੇ ਘਰ ਜਾਓ, ਹੱਥ ਜੋੜੋ, ਕਿਤੇ ਬੰਦਾ ਦਵਾਈ ਬੂਟੀ ਨੂੰ ਜਾਂਦਾ, ਉਹ ਤੇ ਤੁਹਾਨੂੰ ਪਤਾ ਨਹੀਂ ਹੈਗਾ।
ਤੇ ਮੈਂ ਇਕੱਲੀ ਚੱਲ ਜਾ ਲੈਣ, ਬਾਅਦ ਚ ਫਿਰ ਸਾਰਿਆਂ ਨੇ ਕਹਿਣਾ ਵਾ ਇਹ ਇਕੱਲੀ ਤੁਰੀ ਫਿਰਦੀ ਆ।
ਬਸ ਵੰਨ ਸਵੰਨਾ ਇੱਕ ਸਬਜ਼ੀ ਲੈਣ ਤੂੰ ਕੱਲੀ ਜਾ ਸਕਦੀ ਹਾਂ, ਇਹ ਤੂੰ ਸਾਡੇ ਨਾਲ ਸਲਾਹ ਨਹੀਂ ਘਰ 'ਚ ਕਰ ਸਕਦੀ, ਆਖ ਨਹੀਂ ਸਕਦੀ। ਪਰ ਤੇਰਾ ਵੀ ਕੋਈ ਹਾਲ ਨਹੀਂ ਹੈਗਾ ਨਾ, ਤੈਨੂੰ ਵੀ ਬਸ ਨਾ ਬੋਲਣਾ ਹੀ ਆਉਂਦਾ ਪੁੱਠਾ ਸਿੱਧਾ, ਹੋਰ ਤੈਨੂੰ ਕੁਛ ਨਹੀਂ ਕਰਨਾ ਆਉਂਦਾ। ਮੈਂ ਤੇ ਉੱਥੇ ਚੰਗੀ ਭਲੀ ਬੈਠੀ ਸੀ, ਮੈਂ ਕਿਹਾ ਚੱਲ ਜਾਨੀ ਆ ਵਿਚਾਰੀ ਨਾਲ ਦੋ ਗੱਲਾਂ ਕਰਦੀ, ਪਰ ਇਹ ਨਹੀਂ ਪਤਾ ਵੀ ਵਿਚਾਰੀ ਦਾ ਤੇ ਉਹੋ ਹੀ ਰੂਪ ਆ। ਹੂੰ, ਤੇਰੇ ਨਾਲ ਗੱਲ ਕਰਨੀ।
ਪੁੱਛਣ ਆਏ, ਦੁੱਖ ਵੰਡਾਉਣ ਆਏ ਸੀ ਕਿ ਹੋਰ ਮੈਨੂੰ ਸੁਣਾਉਣ ਆਏ ਸੀ ਤੁਸੀਂ?
ਕਿੱਡੀ ਔਖੀ ਹੈ। ਵੇਖਿਆ ਹੀ ਮੰਮੀ ਕਰਤੂਤਾਂ ਹੁਣ ਇਹਦੀਆਂ।
ਕੀ ਹੋ ਗਿਆ?
ਖਾ ਕੇ ਆਈ ਉਹ ਕਿੰਨੀਆਂ ਆ ਜੇ ਉਹਦੇ ਕੋਲੋਂ। ਤੇ ਮੈਂ ਉਧਰੋਂ ਆਈ, ਮੈਂ ਕਿਹਾ ਚੱਲ ਤੈਨੂੰ ਤੇ ਮੈਨੂੰ ਆਖਣ ਨੇ ਵੀ ਰੈਸਟ ਕਰ, ਪਰ ਮੈਂ ਤਾਂ ਨਹੀਂ ਰਿਹਾ ਗਿਆ। ਮੈਂ ਫੇਰ ਵੀ ਪੁੱਛ ਆਵਾਂ ਕਿ ਕਿੰਨੇ ਕਦੇ ਮੌਰ ਤੱਤੇ ਹੋਏ ਆ। ਮੈਂ ਕਹਿੰਦੀ ਬੜੀ ਔਖਾ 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 ਹੀ ਬੋਲੀ ਜਾਂਦੀ ਮੇਰੇ ਨਾਲ।
ਉਹਦਾ ਕੂਣ ਦਾ ਤਰੀਕਾ ਹੀ ਬਦਲਿਆ ਵਾ, ਤਦੇ ਕਰਕੇ ਤੇ ਛਿੱਤਰ ਖਾਂਦੀ ਉਹ।
ਹਾਂ, ਇਹਦੀ ਬੋਲਬਾਣੀ ਨਹੀਂ ਚੰਗੀ ਹੈਗੀ।
ਤੇ ਤੂੰ ਕੀ ਕਰਨ ਨੂੰ ਗਈ ਪੁੱਤ ਉਹਦੇ ਲਾਗੇ?
ਹਾਏ ਮੰਮੀ, ਮੈਂ ਤੇ ਹਮਦਰਦੀ ਜਗਾਉਣ ਗਈ ਹਾਂ।
ਉਹਨੂੰ ਨਹੀਂ ਹੈਗਾ ਮਾਸਾ ਵੀ ਕੋਈ ਵੱਡਾ ਨਿੱਕਾ ਆ, ਮਾਸਾ ਸਾਰ ਨਹੀਂ ਹੈਗੀ ਉਹਨੂੰ।
ਹੈ ਹੀ ਨਹੀਂ ਮਾਸਾ ਵੀ, ਗਾੜੀਓ ਮੇਰੇ ਗਲ ਪਈ ਜਾਂਦੀ ਆ। ਆਹ ਕਹਿਤਾ ਮੰਮੀ ਨੇ, ਉਹ ਕਹਿਤਾ ਮੰਮੀ ਨੇ, ਉਹਨੂੰ ਹੋਰ ਚੁੱਕਣਾ ਦੇਤੀਆਂ ਵਾ, ਆਹ ਕਰਤਾ ਵਾ। ਇਹ ਕੋਈ ਗੱਲ ਹੈ ਮੰਮੀ ਕਰਨ ਵਾਲੀ?
ਮੰਮੀ ਨੇ ਕਾਹਦੀ ਚੁੱਕਣਾ ਦੇਤੀ ਆ? ਮੰਮੀ ਨੇ ਚੁੱਕਣਾ ਦੇਤੀ, ਉਹ ਅੰਨਾ ਸੀ, ਉਹਨੂੰ ਨਹੀਂ ਦੀਦਾ।
ਅਜੇ ਤੇ ਚੁੱਕਣਾ ਦਿੱਤੀ ਨਹੀਂ ਕਿ ਫਿਰ ਜਦੋਂ ਦੇਤੀ ਤੇ ਲੱਗ ਪਤਾ ਜਾਊਗਾ।
ਅਜੇ ਤਾਂ ਥੋੜੀਆਂ ਵੱਜੀਆਂ, ਜਦੋਂ ਵੱਜਣਗੀਆਂ ਉਹ ਫਿਰ ਪਤਾ ਲੱਗੂ ਚੰਗੀ ਤਰ੍ਹਾਂ।
ਹਾਂ, ਫੇਰ ਹੀ ਇਹਨੂੰ ਲੱਗੂ, ਇਹਨੂੰ ਪਤਾ ਲੱਗੂਗਾ। ਰੋਜ਼ ਵੱਜਣ ਮੈਂ ਤੇ ਆਨੀ।
ਅਜੇ ਮੈਂ ਉਹਨੂੰ ਕਰਦੀ ਆ ਵੀ ਨਾ ਸਾਬੀ ਨਾ ਸਾਬੀ, ਉਹਨੂੰ ਕੁਛ ਨਾ ਕਹਿ, ਤੇ ਫਿਰ ਜੇ ਮੈਂ ਇੰਨੀ ਗੱਲ ਆਂਦੀ ਚੁੱਕਣਾ ਦਿੰਦੀ ਤੇ ਫਿਰ ਮੈਂ ਚੰਗੀ ਤਰ੍ਹਾਂ ਹੀ ਦੇ ਲੈਣੀ ਉਹਨੂੰ।
ਸੱਚੀ ਗੱਲ ਮੰਮੀ, ਇਹਦਾ ਕੋਈ ਹਾਲ ਨਹੀਂ ਹੈਗਾ। ਮੈਂ ਤੇ ਆਨੀ ਆ ਜ਼ਿੰਦਗੀ ਕਿੱਦਾਂ ਪਾਰ ਹੋਣੀ ਆ।
ਹਾਲ ਹੋਵੇ
ਮੰਮੀ ਇਹ ਮੈਨੂੰ ਨਾ ਅੱਗੇ ਬੱਚਿਆਂ ਦੇ ਮਿਹਣੇ ਦਿੰਦੀ ਆ, ਉਹ ਤਾਨੇ ਦਿੰਦੀ ਆ ਮੈਨੂੰ। ਤੇ ਮੈਂ ਕਿਹਾ ਮੰਮੀ ਨੇ ਦੇਣੇ ਹੀ ਆ। ਦੱਸ ਤੈਨੂੰ ਆ, ਮੈਂ ਕਿਹਾ ਲਾਉਣ ਪਾਉਣ ਦਾ ਤੈਨੂੰ ਪਤਾ, ਵੰਨ ਸਵੰਨਾ ਸੂਟ ਪਾ ਕੇ ਨਿਕਲਾਂ, ਆ ਕਰਾਂ ਜੇ ਕਰਾਂ। ਤੈਨੂੰ ਕਦੀ ਚਿੰਤਾ ਹੈਗੀ ਆ ਵੀ ਕਿਸੇ ਬਾਬੇ ਜਾਈਏ, ਹੱਥ ਜੋੜੀਏ ਕਿਤੇ ਦਵਾਈ ਬੂਟੀ? ਅਸੀਂ ਮੈਨੂੰ ਦਵਾਈ ਲੈਣ ਕੱਲੇ ਨੂੰ ਜਾਣ ਦੋਗੇ?
ਦਵਾਈ ਲੈਣ ਕੱਲੀ ਨੂੰ ਜਾਣਦੇ, ਕਮ ਸੇ ਕਮ ਸਾਡੇ ਨਾਲ ਗੱਲ ਤੇ ਕਰੇ, ਨਾਲ ਨਾ ਜਾਵਾਂਗੇ।
ਅਸੀਂ ਨਾਲ ਨਾ ਜਾਵਾਂਗੇ।
ਜੇ ਇਹਨੂੰ ਲੋੜ ਪਾਉਣ ਨੂੰ ਮੁੰਡਾ ਪੈਸੇ ਦੇ ਸਕਦਾ, ਦਵਾਈ ਬੂਟੀ ਲਈ ਨਹੀਂ ਦੇ ਸਕਦਾ ਇਹਨੂੰ?
ਸੱਤਾ ਮੰਮੀ ਕੋਈ ਨਹੀਂ, ਮੈਨੂੰ ਤੇ ਆ ਨਹੀਂ ਚੰਗਾ ਨਹੀਂ ਲੱਗਦੀ, ਆਦਤ ਨਹੀਂ ਇਹਦੀ ਚੰਗੀ ਲੱਗਦੀ।
ਆਦਤ ਤੇ ਪੁੱਤ ਤਾਦੀ ਚੰਗੀ ਹੋਵੇ, ਘਰ ਦੇ ਜੀਆਂ ਨਾਲ ਸਲਾਹ ਕਰਕੇ ਜਾਣਾ। ਤੂੰ ਆਪਣੀ ਭੈਣ ਕੋ ਜਾਣਾ ਸੀ ਤੇ ਤੂੰ ਪੁੱਛਦੀ ਸੀ।
ਨਾਲੇ ਮੰਮੀ ਉਹ ਬੱਚਿਆਂ ਬਾਰੇ ਘਰ ਬਾਰੇ ਚਿੰਤਾ ਹੋਵੇ ਤੇ ਫੇਰ ਹੀ ਗੱਲ ਹੋਵੇ ਨਾ।
ਤੂੰ ਪੁੱਤ ਕਿਤੇ ਵੀ ਜਾਣਾ ਹੋਵੇ, ਬਾਹਰ ਜਾਣਾ ਹੋਵੇ, ਹਰਚੋਵਾਲ ਜਾਣਾ ਹੋਵੇ, ਤੂੰ ਮੈਨੂੰ ਪੁੱਛ ਕੇ ਜਾਨੀ ਆ।
ਹੁਣ ਪੁੱਛਣਾ ਤੇ ਪੈਂਦਾ ਹੀ ਆ ਘਰ ਦੇ ਵਿੱਚ, ਹੁਣ ਵੱਡੇ ਤੁਸੀਂ ਹੋ ਹਨਾ, ਤੇ ਪੁੱਛਣਾ ਤੇ ਪੈਂਦਾ ਹੀ। ਹੁਣ ਇਹਨੇ ਬਾਹਰ ਜਾਣਾ, ਜੇ ਤੁਹਾਡੇ ਤੱਕ ਨਹੀਂ ਵੀ ਪਹੁੰਚਦੀ, ਮੈਨੂੰ ਕਹਿ ਦੇ ਮੰਮੀ ਕਿੱਥੇ ਆ ਦੀਦੀ, ਮੈਂ ਫਲਾਣੇ ਤੇ ਚੱਲੀ ਆ, ਮੰਮੀ ਨੂੰ ਸੁਨੇਹਾ ਦੇ ਦਿਓ ਏਦਾਂ ਹਨਾ।
ਉਹ ਵੀ ਨਾ ਜੇ ਮੈਨੂੰ ਨਹੀਂ ਪੁੱਛਣਾ, ਤੈਨੂੰ ਪੁੱਛ ਲਿਆ ਵੀ ਦੀਦੀ ਮੈਂ ਬਾਹਰ ਜਾਣਾ ਵਾ, ਸਬਜ਼ੀ ਲੈਣੀ, ਤੁਸੀਂ ਲਵੋਗੇ ਕਿ ਮੈਂ ਲਵਾਂ, ਇਹਨੇ ਚ ਕਿੰਨਾ ਫਰਕ ਪੈ ਜਾਂਦਾ।
ਆਹੋ ਚਲੋ ਉਦੋਂ ਤੇ ਮੈਂ ਘਰ ਹੀ ਹੈ ਨਹੀਂ, ਪਰ ਤੁਹਾਨੂੰ ਹੀ ਜਾ ਕੇ ਪੁੱਛਦੇ ਨਾ, ਤੁਹਾਡੇ ਕੋਈ ਸ਼ਰਮ ਥੋੜਾ ਨਾ ਇਹਨੂੰ ਹੁੰਦੀ ਆ।
ਉਹ ਹੀ ਨਾ ਪੁੱਤ, ਦਿਮਾਗ ਕੰਮ ਕਰੇ ਤੇ ਫੇਰ ਹੀ ਆ। ਹੁਣ ਤੇਰਾ ਇੰਨਾ ਦਿਮਾਗ ਕੀ ਵੀ ਘਰ ਜਾਣਾ ਵਾ, ਸ਼ਾਮਾਂ ਨੂੰ ਕੀ ਬਣਾਉਣਾ ਵਾ, ਕੀ ਨਹੀਂ ਬਣਾਉਣਾ, ਤੂੰ ਲੈ ਕੇ ਆਈ ਨਾ।
ਲੈ ਕੇ ਤੇ ਆਈ ਆ, ਪਰ ਫੇਰ ਵੀ ਮੈਨੂੰ ਨਾ ਸੱਚੀ ਇਹਦਾ ਨਾ ਆਹ ਕੰਮ ਨਹੀਂ ਚੰਗਾ ਲੱਗਾ। ਅੱਜ ਤੇ ਮੰਮੀ ਇੰਨਾ ਕੁ ਬੋਲੀ ਆ, ਕੱਲ ਨੂੰ ਇਹ ਕਿੰਨਾ ਕੁ ਮੇਰੇ ਗਾੜੀ ਬੋਲੂਗੀ।
ਜ਼ਬਾਨ ਲੜਾਉਣ ਡੈ ਪਈ ਆ, ਹੁਣ ਇਹਦੀ ਜ਼ਬਾਨ ਵਧਣੀ ਆ। ਮੈਂ ਤੇ ਸਾਬੀ ਨੂੰ ਬੜੀ ਵਾਰੀ ਕਿਹਾ, ਜੇ ਨਹੀਂ ਤੇਰੇ ਕੋਲ ਕੰਟਰੋਲ ਹੁੰਦਾ ਤੇ ਮੈਨੂੰ ਦੱਸ, ਮੈਂ ਕਰ ਲੈਨੀ ਆ।
ਕੋਈ ਗੱਲ ਨਹੀਂ, ਫੇਰ ਕੀ ਆ, ਅੱਜ ਤੇ ਪਹਿਲੀ ਵਾਰੀ ਵੱਜੀਆਂ ਵਾ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ। ਅਜੇ ਗਾਂਹ ਗਾਂਹ ਵੇਖੋ ਹੁੰਦਾ ਕੀ ਆ। ਤੇ ਹੈ ਉਹ ਵੀ ਬੜਾ ਅੰਤਰਾ ਈ, ਜੇ ਏਦਾਂ ਹੀ ਬਕਵਾਸ ਕਰਦੀ ਰਹੀ ਤੇ ਛੱਡਣੀ ਉਹਨੇ ਵੀ ਨਹੀਂ ਹੈਗੀ।
ਛੱਡਣੀ ਤੇ ਨਹੀਂ ਹੈਗੀ, ਪਰ ਕੀ ਕਰਨਾ ਵਾ, ਚੱਲ ਕੋਈ ਨਹੀਂ, ਰਹਿਣ ਦੇ, ਦਫਾ ਹੋਈ ਰਹਿਣ ਦੇ।
ਤੁਸੀਂ ਤੇ ਆਨੇ ਦਫਾ ਹੀ ਰਹਿਣ ਦੇ, ਪਰ ਮੰਮੀ ਮੈਂ ਸੜ ਕੇ ਕੋਲੇ ਹੋ ਗਈ ਆ ਜਿੱਦਾਂ ਇਹ ਮੈਨੂੰ ਬੋਲੀ ਗੱਲ।
ਤੂੰ ਕੋਲਾ ਹੋਈ ਤੇ ਮੈਂ ਕਿਹੜੀ ਨਹੀਂ ਹੋਈ।
ਬੈਠੀ ਵੇਖ ਹੁਣ।
ਕਿੱਧਰੋਂ ਆਇਆ ਵਾ?
ਆਉਣਾ ਕਿੱਥੋਂ, ਚੌਂਕ 'ਚ ਬੈਠਾ ਸੀ ਉਦਾਂ ਹੀ ਬੰਦਿਆਂ ਨਾਲ ਅੱਗੇ, ਉਹ ਉਦਾਂ ਗੱਲਾਂ ਬਾਤਾਂ ਮਾਰਨ ਡਿਆ ਸੀ, ਘਰ ਮੈਂ ਕੀ ਕਰਾਂ
ਚੌਂਕ ਕੀ ਕਰਦਿਆਂ ਬੈਠਾ ਤੇ ਸੁੱਖ ਦੇ ਹੱਥ ਕਾਹਤੋਂ ਚੁੱਕੇ ਤੂੰ, ਕੀ ਗੱਲ ਜੀ?
ਵੀਰ? ਜਦੋਂ ਕਰਤੂਤਾਂ ਮਾੜੀਆਂ ਹੋਣ ਨਾ, ਫੇਰ ਬੜਾ ਕੁਝ ਹੋ ਜਾਂਦਾ ਵਾ।
ਹੂੰ ਉਹਨੇ ਕਰਤੂਤਾਂ ਕਿਹੜੀਆਂ ਮਾੜੀਆਂ ਕਰਤੀਆਂ?
ਕਿਉਂ, ਤੁਹਾਨੂੰ ਦੱਸਿਆ ਨਹੀਂ ਭਾਬੀ ਨੇ?
ਜੇ ਜੇ ਕਰਤੂਤ ਮਾੜੀ ਕੀਤੀ ਵੀ ਆ ਤੇ ਜਨਾਨੀ ਦੀ ਯਾਦ ਹੀ ਇਦਾਂ ਦੀ ਹੁੰਦੀ ਆ, ਮਾੜਾ ਮੋਟਾ ਕਰਦੇ ਫਿਰਦੀਆਂ। ਤੇਰੀ ਭਾਬੀ ਦਾ ਵੀ ਇਹੋ ਹਾਲ ਰਹਿੰਦਾ ਵਾ।
ਉਹ ਕਿਤੇ ਨਾ ਭਾਬੀ ਦਾ ਐਵੇਂ ਨਾਲ ਆਈ ਜਾਓ, ਭਾਬੀ ਨਹੀਂ ਕਦੀ ਵੀ ਇਦਾਂ ਦੇ ਕੰਮ ਕਰਦੀ।
ਭਾਬੀ ਤੈਨੂੰ ਪਤਾ ਵਾ, ਮੈਂ ਜਿੱਦਾਂ ਸਾਂਭਦਾ ਨਾ ਮੈਨੂੰ ਪਤਾ ਸਾਰਿਆਂ ਨੂੰ,
ਤੇ ਹੋਰ ਬੜਾ ਪਤਾ ਕਿ ਤੁਹਾਨੂੰ, ਮੈਂ ਵੀ ਤੇ ਇੱਥੇ ਹੀ ਰਹਿਣਾ।
ਪਰ ਤੈਨੂੰ ਹੱਥ ਨਹੀਂ ਚੁੱਕਣਾ ਚਾਹੀਦਾ ਸੀ। ਘਰ 'ਚ ਕਲੇਸ਼ ਨਹੀਂ ਚੰਗਾ ਹੁੰਦਾ।
ਉਹ ਹਲੇ ਤੇ ਵੀਰ ਚਪੇੜਾਂ ਚਪੂੜਾਂ ਮਾਰੀਆਂ, ਮੈਂ ਤੇ ਡੰਡਾ ਖੜਿਆ ਸੀ, ਮੈਂ ਤੇ ਡੰਡੇ ਨਾਲ ਤਬਲਾਉਣੀ ਸੀ ਚੰਗੀ।
ਇਹ ਗੱਲ ਬਹੁਤ ਚੰਗੀ ਹੈ।
ਮੇਰੇ ਲਈ ਚੰਗੀ ਆ। ਨਾਲੇ ਜਿਹੜੀ ਚੀਜ਼ ਨਾ ਕੁੱਟਿਆਂ ਦਬੱਲਿਆਂ ਸੈੱਟ ਹੋ ਜੇ ਨਾ, ਉਹਨੂੰ ਪਿਆਰ ਨਾਲ ਨਹੀਂ ਸੈੱਟ ਹੁੰਦਾ। ਜਿਹੜਾ ਉਹ ਕਹਿੰਦੇ ਨਾ ਸਿਆਣੇ, ਡੰਡੇ ਦਾ ਯਾਰ ਆ, ਉਹਨੂੰ ਪਿਆਰ ਨਾਲ ਨਹੀਂ ਮੰਨਣਾ।
ਨਹੀਂ, ਇਹ ਗੱਲ ਨਹੀਂ ਮੈਨੂੰ ਨਹੀਂ ਚੰਗੀ ਲੱਗੀ ਤੇਰੀ ਗੱਲ ਇਹਦੀ।
ਉਹ ਕੋਈ ਨਹੀਂ, ਨਹੀਂ ਚੰਗੀ ਤੇ ਤੁਹਾਡਾ ਸੁਭਾਅ ਹੋਰ ਤਰ੍ਹਾਂ ਦਾ, ਮੇਰਾ ਸੁਭਾਅ ਹੋਰ ਤਰ੍ਹਾਂ ਦਾ।
ਅੱਜ ਤੂੰ ਉਹਨੂੰ ਕੁੱਟੇਗਾ ਨਾ ਤੇ ਉਹਦਾ ਡਰ ਮੁੱਕ ਜਾਣਾ ਅੰਦਰੋਂ। ਅੱਖ ਦੀ ਘੂਰ ਜਿਹੜੀ ਹੁੰਦੀ ਨਾ, ਉਹਦਾ ਡਰ ਵੱਖਰਾ ਹੁੰਦਾ ਵਾ ਬੰਦੇ।
ਉਹ ਵੀਰ, ਜੇ ਮੈਂ ਕੁੱਟੂੰਗਾ ਨਾ, ਹੁਣ ਸੈੱਟ ਕਰੂੰਗਾ ਤੇ ਬਾਅਦ ਚ ਅੱਖ ਦੀ ਘੂਰ ਮਾਰੂੰਗਾ, ਫਿਰ ਕੁੱਟਣ ਤੋਂ ਬਗੈਰ ਹੀ ਉਹਨੇ ਜੱਜ ਜਾਣੀ, ਅੱਖ ਦੀ ਘੂਰ ਨਾਲ ਹੀ ਇਹਨੇ ਬਦਲ ਜਿਆ ਕਰਨਾ ਵਾ।
ਉਹ ਨਹੀਂ ਸਾਬੀ, ਤੈਨੂੰ ਨਹੀਂ ਪਤਾ ਇਹ ਗੱਲ ਦਾ।
ਇਹ ਕੀ ਹੋਣ ਡਿਆ?
ਆ ਭਾਬੀ ਕਰ ਲੋ ਗੱਲ।
ਹਾਏ ਹਾਏ, ਇੱਥੇ ਗਲੀ 'ਚ ਖਲੋ ਕੇ ਡਏ ਜੇ ਬੋਲਣ, ਫੇਰ ਮੰਮੀ ਆਖਣਗੇ ਵੀ ਤੁਸੀਂ ਗਲੀ 'ਚ ਖਲੋ ਕੇ ਡਏ ਜੇ ਗੱਲਾਂ ਸਾਰੀਆਂ ਘਰ ਦੀਆਂ ਕਰ।
ਉਹ ਵੀਰ ਤੇ ਜਦੋਂ ਮੈਨੂੰ ਮਿਲਦਾ ਵਾ ਨਾ, ਮੈਨੂੰ ਜਾਂ ਤੇ ਇੱਧਰਲੀ ਸਾਈਡ ਆ ਉੱਥੇ ਜਾਂ ਇੱਥੇ ਖਿਲਾਰ ਕੇ ਡੈ ਪੈਂਦਾ। ਆ ਗਵਾਂਢੀਆਂ ਸੁਣ ਲਿਆ ਨਾ ਭਾਬੀ, ਤੇ ਆਪਾਂ ਮੂੰਹ ਦੇਣ ਜੋਗੇ ਨਹੀਂ ਰਹਿਣਾ। ਤੇ ਵੀਰ
ਮੇਰੇ ਲਾਗੇ ਗੱਲ ਕਰ ਲਿਆ ਕਰੋ ਆਣ ਕੇ।
ਉਹ ਮੈਂ ਤੇ ਗਰਮੀ ਮੈਂ ਤੇ ਇਹ ਗੱਲ ਕਹਿਣਾ ਵਾ, ਗਵਾਂਢੀਆਂ ਨੇ ਸੁਣਨ ਦੀ ਗੱਲ ਨਹੀਂ ਹੈਗੀ। ਜਿੱਦਾਂ ਅੰਦਰ ਕੁੱਟਦਾ ਵਾ ਤੇ ਜੇ ਕੋਈ ਝੁਕਾਲਾ ਪਾ ਕੇ ਬਾਹਰ ਭੱਜ ਕੇ ਗਲੀ ਚ ਆ ਗਈ ਤੇ ਤਾਂ ਵੀ ਨਾ ਗਵਾਂਢੀਆਂ ਨੂੰ ਪਤਾ ਲੱਗਣਾ ਹੀ ਆ।
ਨਹੀਂ, ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਆਖਣ ਡਏ ਆ ਵੀ ਮੈਨੂੰ ਪਤਾ ਮੈਂ ਕਿੱਦਾਂ ਗੁਰਮੀਤ ਨੂੰ ਸਾਂਭਦਾ। ਦੱਸੋ ਮੈਂ ਕਦੀ ਮਾੜੀ ਗੱਲ ਆਖੀ? ਦੱਸੋ ਕਿੰਨਾ ਮੈਂ ਚੰਗਾ ਰਹਿਨੀ ਆ, ਕਦੀ ਤੁਹਾਨੂੰ ਜਵਾਬ ਦਿੱਤਾ ਕੋਈ?
ਤੇ ਬੰਦੇ ਨੂੰ ਥੋੜਾ ਬਹੁਤਾ ਬੰਦੇ ਨੂੰ ਐਡਜਸਟਮੈਂਟ ਜਿਹੜੀ ਜ਼ਿੰਦਗੀ ਦੀ ਹੁੰਦੀ ਹੈ ਨਾ, ਉਹ ਕਰਨੀ ਪੈਂਦੀ ਆ। ਮੈਂ ਤੇ ਇਹ ਗੱਲ ਸਮਝਾਉਣਾ ਵਾ।
ਉੱਚੀ ਆਵਾਜ਼ 'ਚ ਮੈਂ ਤੁਹਾਡੇ ਸਾਹਮਣੇ ਕਦੀ ਗੱਲ ਨਹੀਂ ਕੀਤੀ।
ਤੇ ਕਦੀ ਹੋ ਵੀ ਜਾਂਦੀ ਹੈ, ਜਾਂ ਮੈਂ ਕਰ ਦਿੰਦਾ ਮੈਂ ਜਾਂ ਤੂੰ ਕਰ ਦਿੰਦੀ ਆ, ਤੂੰ ਵੀ ਤੇ ਯਾਰਦੀ ਆ ਨਾ ਮੇਰੀਆਂ। ਯਾਰ ਮੈਂ ਤੈਨੂੰ ਤਾਂ ਕਹਿੰਦਾ ਵੀ ਐਡਜਸਟਮੈਂਟ ਕਰਨੀ ਪੈਂਦੀ ਜ਼ਿੰਦਗੀ ਦੀ, ਕੋਈ ਗੱਲਬਾਤ ਹੁੰਦੀ ਹੈ ਤੇ।
ਤੁਸੀਂ ਆਖ ਕਿੱਦਾਂ ਦਿੱਤਾ? ਬੋਲੇ ਤੁਸੀਂ ਕਿੱਦਾਂ ਵੀ ਮੈਂ ਗੁਰਮੀਤ ਨੂੰ ਵੀ ਜਿੱਦਾਂ ਮੈਂ ਸਾਂਭਦਾ, ਠੀਕ ਆ, ਗੁਰਮੀਤ ਵੀ ਹਰਕਤਾਂ ਕਰਦੀ ਆ।
ਹਾਂ,
ਕੀ ਮੈਂ ਹਰਕਤਾਂ ਕਰਦੀ?
ਉਹ ਭਾਬੀ ਤੁਹਾਡੀ ਤੇ ਮੈਂ ਤੁਹਾਡੀ ਮੈਂ ਹਾਮੀ ਭਾਂਡਿਆ ਵਾ।
ਕਦੀ ਨਹੀਂ ਮੈਂ ਉੱਚੀ ਆਵਾਜ਼ 'ਚ ਤੁਹਾਡੇ ਸਾਹਮਣੇ ਗੱਲ ਕੀਤੀ। ਉਹ ਗੱਲਾਂ ਨਾ ਕਰ, ਘਰ ਨੂੰ ਚੱਲੋ।
ਚਲੋ ਠੀਕ ਹੈ, ਕੋਈ ਗੱਲ ਨਹੀਂ, ਨਹੀਂ ਕਰਦੇ ਗੱਲਾਂ।
ਸਾਬੀ ਤੂੰ ਵੀ ਘਰ ਨੂੰ ਚੱਲ, ਗਲੀ ਤਮਾਸ਼ਾ ਲਾਇਆ।
ਚਲੋ ਗਲੀ ਚ ਲਾਇਆ ਤਮਾਸ਼ਾ ਆ ਕੇ।
ਚੱਲਿਆ ਭਾਬੀ, ਇਹਨੇ ਹੀ ਘੇਰਿਆ ਵਾ। ਇੱਥੇ ਬੈਠੀ ਹਲੇ ਵੀ ਤੂੰ ਬੁਸਕੀ ਜਾਨੀ ਆ। ਢਾਈ ਤਿੰਨ ਘੰਟੇ ਹੋ ਗਏ ਤੈਨੂੰ ਏਦਾਂ ਹੀ ਰੋਂਦੀ ਨੂੰ। ਉੱਡ ਜਾ ਇੱਥੋਂ, ਕੰਮ ਕਰ ਜਾ ਕੇ ਰਸੋਈ 'ਚ। ਤੈਨੂੰ ਸਮਝ ਨਹੀਂ ਲੱਗਦੀ?
ਆਹੋ, ਛਿੱਤਰ ਫੇਰਨ ਨੂੰ ਵੀ ਤੁਸੀਂ ਤੇ ਖਾਣ ਨੂੰ ਮੈਂ ਤੇ ਕੰਮ ਕਰਨ ਨੂੰ ਵੀ ਮੈਂ ਮੈਂ ਨਹੀਂ ਕਰਨਾ ਕੰਮ।
ਕਰਾਉਣਾ ਹੁੰਦਾ ਫਿਰ ਮੈਨੂੰ, ਤੈਨੂੰ ਮੈਂ ਸਮਝਾਤਾ ਹੀ ਨਾ ਕਰ ਏਦਾਂ ਚ ਦਾ। ਜਿੱਦਬਾਜੀ ਚੰਗੀ ਨਹੀਂ ਹੁੰਦੀ। ਉਹ ਤੈਨੂੰ ਸੁਣਦਾ ਨਹੀਂ ਆ?
ਨਾ ਕਵਾਓ ਮੈਨੂੰ, ਜਦੋਂ ਤੁਹਾਨੂੰ ਮੈਂ ਕਿਹਾ ਮੈਂ ਨਹੀਂ ਕੰਮ ਕਰਨਾ, ਮੈਨੂੰ ਕਾਹਤੋਂ ਕਵਾਉਣ ਡੇ ਜੇ ਫਿਰ ਹੁਣ ਆਣ ਕੇ?
ਸੁੱਖ, ਕੰਮ ਤੇ ਤੈਨੂੰ ਕਰਨਾ ਹੀ ਪੈਣਾ ਵਾ ਤੇ ਤੂੰ ਹੀ ਕਰਨਾ ਵਾ। ਤੈਨੂੰ ਮੈਂ ਅੱਗੇ ਵੀ ਸਮਝਾਇਆ, ਮੈਨੂੰ ਨਾ ਹੱਥ ਚੁੱਕਣ ਤੇ ਜ਼ਿਆਦਾ ਮਜਬੂਰ ਕਰ।
ਹੱਥ ਚੁੱਕ ਤੇ ਲਿਆ, ਹੋਰ ਕੀ ਮਜਬੂਰ ਕਰਨਾ ਵਾ? ਰਹਿ ਕੀ ਗਈ ਪਿੱਛੇ ਕਸਰ ਤੁਹਾਡੀ?
ਹਰੇ ਬੜੀ ਕਸਰ ਰਹਿੰਦੀ ਆ ਫਿਰ।
ਉਹ ਵੀ ਕਰ ਲਓ ਪੂਰੀ।
ਤੂੰ ਢੀਠ ਹੁੰਦੀ ਜਾਨੀ ਆ।
ਜਦੋਂ ਬਿਨਾਂ ਵਜ੍ਹਾ ਦੇ ਨਾ ਮੇਰਾ ਕੋਈ ਕਸੂਰ, ਤੁਸੀਂ ਮੇਰੇ ਤੇ ਹੱਥ ਚੁੱਕਦਾ ਹੈ, ਫਿਰ ਪਿੱਛੇ ਹੋਰ ਕੀ ਰਹਿ ਗਿਆ?
ਮੈਂ ਤੈਨੂੰ ਸਮਝਾਉਣ ਡਿਆ, ਜੇ ਮੈਂ ਹੱਥ ਨਹੀਂ ਓ ਚੁੱਕਿਆ ਉਹ ਢੰਗ ਨਾਲ, ਜੇ ਤੂੰ ਉਹ ਢੰਗ ਨਾਲ ਹੱਥ ਚੁਕਾਉਣਾ ਵਾ ਤੇ ਫੇਰ ਤੂੰ ਆਪ ਸੋਚ ਲੈ। ਉੱਠ ਚੱਲ।
ਮੈਂ ਨਹੀਂ ਜਾਣਾ ਕੰਮ ਕਰ, ਨਹੀਂ ਕਰਨਾ ਮੈਂ। ਨਹੀਂ, ਮਾਰ ਹੀ ਲਓ, ਮਾਰ ਲਓ, ਮਾਰ ਦੋ ਮੈਨੂੰ, ਕੰਮ ਨਿਬੇੜੋ, ਮਾਰ ਦੋ, ਇੱਕੋ ਵਾਰੀ ਮਾਰ ਦੋ ਮੈਨੂੰ।
ਸਮਝਾਇਆ ਤੈਨੂੰ।
ਨਹੀਂ ਗਲਤੀ ਨਹੀਂ ਕਰਨਾ ਮੈਂ, ਮਾਰ ਦੋ ਮੈਨੂੰ ਅੱਜ, ਮਾਰ ਦੋ, ਮਾਰ ਦੋ, ਮਾਰ ਦੋ। ਹੋਰ ਕਿੰਨਾ ਕੁ ਮਾਰੋਗੇ? ਕਿੰਨਾ ਕੁ ਮਾਰੋਗੇ ਹੋਰ? ਹੈਂ? ਹੋਰ ਕਿੰਨਾ ਕੁ ਮਾਰੋਗੇ? ਚੱਲ ਮਾਰ ਦੇ, ਕੁੱਟ ਦੇ ਘਰ ਮੇਰਾ।